ਅੱਜ ਸ਼ਹੀਦ ਸਰਦਾਰ ਧਰਮ ਸਿੰਘ ਕਾਸ਼ਤੀਵਾਲ, ਸ਼ਹੀਦ ਭਾਈ ਸਾਹਿਬ ਸਿੰਘ ਕਾਸਤੀਵਾਲ ਅਤੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਜਿਹੜਾ ਹੈਗਾ ਵਾ, ਅੱਜ 28 ਨਵੰਬਰ ਨੂੰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਾ ਸ਼ਹੀਦੀ ਸਮਾਗਮ ਜਿਹੜਾ ਉਹ ਕਰਾਇਆ ਜਾ ਰਿਹਾ ਹੈਗਾ ਵਾ। ਔਰ ਇਸ ਸ਼ਹੀਦੀ ਸਮਾਗਮ ਤੇ ਸੈਂਕੜੇ ਜਿਹੜੀਆਂ ਸ਼ਹੀਦਾਂ ਦੀਆਂ ਬਜ਼ੁਰਗ ਮਾਤਾਵਾਂ, ਉਹਨਾਂ ਦੇ ਪਰਿਵਾਰਕ ਮੈਂਬਰ ਆਉਂਦੇ ਨੇਗੇ। ਜਿਹੜੇ ਵੀ ਇਸ ਸ਼ਹੀਦੀ ਸਮਾਗਮ ਤੇ ਸ਼ਹੀਦਾਂ ਦੇ ਵਾਰਸ ਆਉਂਦੇ ਨੇ, ਉਹਨਾਂ ਨੂੰ ਅਸੀਂ ਇੱਕ ਇੱਕ ਸੂਟ ਤੇ ਸਿਰੋਪਾਉ ਦੇ ਕੇ ਜਿਹੜਾ ਉਹ ਸਨਮਾਨਿਤ ਕੀਤਾ ਜਾਂਦਾ ਏ। ਔਰ ਪੰਡਾਲ ਦੇ ਵਿੱਚ ਤੁਸੀਂ ਦੇਖਦੇ ਪਏ ਜੇ ਕਿ ਪੰਡਾਲ ਦੇ ਵਿੱਚ ਜਿਹੜੀਆਂ ਸ਼ਹੀਦਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸੁਸ਼ੋਭਿਤ ਨੇਗੀਆਂ। ਸੋ ਇਹ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਜਿਹੜਾ ਹੈਗਾ ਇਹ ਸ਼ਹੀਦੀ ਸਮਾਗਮ ਜਿਹੜਾ ਉਹ ਕਰਵਾਇਆ ਜਾਂਦਾ ਹੈ। ਸ਼ਹੀਦਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਸਾਨੂੰ ਇਹੀ ਚਾਹੀਦਾ ਹੈਗਾ ਕਿ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ ਔਰ ਇੱਕ ਉੱਚਾ ਤੇ ਸੁੱਚਾ ਜੀਵਨ, ਜੋ ਇੱਕ ਸਿੱਖ ਦਾ ਉੱਚਾ ਤੇ ਸੁੱਚਾ ਜੀਵਨ ਹੁੰਦਾ ਹੈਗਾ ਵਾ, ਉਹ ਅਸੀਂ ਅਪਣਾਈਏ। ਕਿਉਂਕਿ ਅੱਜ ਜਿਹੜਾ ਸਮਾਂ ਕਲਯੁੱਗ ਦਾ ਸਮਾਂ ਚੱਲ ਰਿਹਾ, ਇਸ ਵਿੱਚ ਝੂਠ ਪ੍ਰਧਾਨ ਹੋ ਗਿਆ ਵਾ। ਝੂਠ ਦੇ ਬਹੁ ਗਿਣਤੀ ਜਿਹੜੀ ਹੈਗੀ ਆ, ਉਹ ਝੂਠ ਦੇ ਉੱਤੇ ਜ਼ਿੰਦਗੀ ਜੀਣ ਲੱਗ ਗਈ ਆ। ਬਹੁਤ ਘੱਟ ਵਿਰਲੇ ਰਹਿ ਗਏ ਆ ਜਿਹੜੇ ਸੱਚ ਤੇ ਪਹਿਰਾ ਦਿੰਦੇ ਆ। ਸੋ ਆਓ ਅੱਜ ਆਪਾਂ ਅੱਜ ਦੇ ਦਿਨ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸੱਚੀ ਤੇ ਸੁੱਚੀ ਜ਼ਿੰਦਗੀ ਜੀਣ ਦਾ ਜਿਹੜਾ ਹੈਗਾ ਆਪਾਂ ਤਿਹਾਦ ਕਰੀਏ ਜੀ। ਬਹੁਤ ਬਹੁਤ ਧੰਨਵਾਦ।
ਖੰਡਾ ਜਾ ਕੇ ਹਾਥ ਮੈਂ, ਕਲਗੀ ਸੋਹੈ ਸੀਸ, ਸੋ ਹਮਾਰੀ ਰੱਖਿਆ ਕਰੇ ਗੁਰੂ ਕਲਗੀਧਰ ਜਗਦੀਸ਼। ਨੀਲਵਤਰਾ ਸੁਨਹਿਰੀ ਚੋਲਾ ਜੀ, ਜਾ ਕੇ ਸਰਕਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਦਾ ਸਵਾਰ ਪਾਤਸ਼ਾਹ।